ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਅਤੇ ਹੁਣ ਸਿਹਤ ਸੰਭਾਲ ਲਈ ਚੱਲ ਰਹੇ ਕੰਮਾਂ ਦੀ ਨਿਗਰਾਨੀ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਨੇ ਹਲਕਾ ਅਜਨਾਲਾ ਦੇ ਪਿੰਡ ਕੋਟ ਗੁਰਬਖਸ਼ ਦੇ ਵਿੱਚ ਲੋੜਵੰਦ ਪਰਿਵਾਰਾਂ ਨੂੰ 50-50 ਹਜ਼ਾਰ ਰੁਪਏ ਦੀ ਵਿੱਤੀ ਮਦਦ ਦੇ ਚੈੱਕ ਵੰਡਦਿਆਂ ਸਪਸ਼ਟ ਕੀਤਾ ਕਿ ਨੁਕਸਾਨ ਦਾ ਜਾਇਜ਼ਾ ਲੈਣ ਲਈ ਭਲਕੇ ਭਾਵ 13 ਸਤੰਬਰ ਤੋਂ ਵਿਸ਼ੇਸ਼ ਗਿਰਦਾਵਰੀ ਸ਼ੁਰੂ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਛਾ ਹੈ ਕਿ ਕੁਦਰਤ ਨਾਲ ਹੋਏ ਨੁਕਸਾਨ ਨੂੰ ਤਾਂ ਰੋਕਿਆ ਨਹੀਂ ਜਾ ਸਕਦਾ ਸੀ, ਪਰ ਹੁਣ ਜੋ ਵੀ ਨੁਕਸਾਨ ਲੋਕਾਂ ਦਾ ਹੋਇਆ ਹੈ, ਉਸ ਦਾ ਮੁਆਵਜ਼ਾ ਛੇਤੀ ਤੋਂ ਛੇਤੀ ਜਾਰੀ ਕਰ ਦਿੱਤਾ ਜਾਵੇ। ਉਹਨਾਂ ਨੇ ਹਲਕਾ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਹੜ੍ਹਾਂ ਕਾਰਨ ਹੋਏ ਨੁਕਸਾਨ ਅਤੇ ਹੁਣ ਸਿਹਤ ਵਿਭਾਗ ਵੱਲੋਂ ਸਿਹਤ ਸੰਭਾਲ ਲਈ ਚੱਲ ਰਹੇ ਕੰਮਾਂ ਦਾ ਜਾਇਜ਼ਾ ਲਿਆ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਹੜ੍ਹਾਂ ਕਾਰਨ ਰੁਕੇ ਪਾਣੀ ਦੇ ਨਾਲ ਫੈਲਣ ਵਾਲੀਆਂ ਬਿਮਾਰੀਆਂ ਤੋਂ ਬਚਾਅ ਲਈ ਸਿਹਤ ਵਿਭਾਗ ਵੱਲੋਂ ਅਪਣਾਈ ਜਾ ਰਹੀ ਪਹੁੰਚ ਦਾ ਜਾਇਜ਼ਾ ਲਿਆ। ਉਹਨਾਂ ਕਿਹਾ ਕਿ ਹੁਣ ਰਾਹਤ ਦੇ ਨਾਲ-ਨਾਲ ਬਿਮਾਰੀ ਫੈਲਣ ਤੋਂ ਰੋਕਣ ਲਈ ਸਿਹਤ ਵਿਭਾਗ ਵੱਲੋਂ ਪਹੁੰਚ ਕੀਤੀ ਜਾ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਅਸੀਂ ਇਸ ਇਲਾਕੇ ਲਈ ਕਿਸੇ ਵੀ ਤਰ੍ਹਾਂ ਦੀਆਂ ਦਵਾਈਆਂ ਜਾਂ ਸਟਾਫ ਦੀ ਘਾਟ ਨਹੀਂ ਆਉਣ ਦੇਵਾਂਗੇ, ਤਾਂ ਜੋ ਕੋਈ ਵੀ ਸਮੱਸਿਆ ਇਸ ਇਲਾਕੇ ਦੇ ਵਿੱਚ ਪੈਦਾ ਨਾ ਹੋਵੇ।
ਮਾਤਾ ਦਾ ਘਰ ਹੈ ਜੀ ਇਹ। ਆਹ ਦੇਖੋ, ਇਹਨਾਂ ਨੇ ਸਾਰੀ ਜ਼ਿੰਦਗੀ ਦੀ ਕਮਾਈ ਲਾ ਕੇ ਹਜੇ ਬਾਕੀ ਸਾਰਾ ਕੁਝ ਕਰਨਾ ਸੀ, ਪਲਾਸਟਰ ਕਰਨਾ ਸੀ। ਇਹਨਾਂ ਨੇ ਪੱਕਾ ਘਰ ਪਾਇਆ ਸੀ ਆਪਣੇ ਵੱਲੋਂ ਜੀ, ਤੇ ਇੱਥੇ ਇੰਨਾ ਜ਼ਿਆਦਾ ਪਾਣੀ ਆਇਆ ਕਿ ਜਿੱਥੇ ਸਾਹਮਣੇ ਗੱਡੀਆਂ ਖੜੀਆਂ, ਉਹ ਨਹਿਰ ਹੈ ਜੀ, ਉੱਥੇ ਨਹਿਰ ਦੇ ਉੱਪਰੋਂ ਦੀ ਪਾਣੀ ਚੱਲਿਆ ਜੀ। ਆਹ ਦੇਖ ਲਓ, ਸਾਰੀਆਂ ਕੰਧਾਂ ਇਹਨਾਂ ਦੀਆਂ, ਸਾਰੀਆਂ ਕੰਧਾਂ ਇੱਧਰੋਂ ਕੱਢ ਕੇ ਲੈ ਗਿਆ। ਮਤਲਬ ਇਹ ਸਾਰਾ ਕੁਝ ਇਹਨਾਂ ਦਾ, ਆਹ ਦੇਖ ਲਓ, ਥੱਲੇ ਅਨਾਜ ਦਾ ਹਾਲ ਦੇਖ ਲਓ ਤੁਸੀਂ, ਘਰ ਦਾ ਸਾਰਾ ਸਮਾਨ ਇਹਨਾਂ ਦਾ, ਆਹ ਮਸ਼ੀਨ ਪਈ ਹੈ ਜੀ, ਵਾਸ਼ਿੰਗ ਮਸ਼ੀਨ ਪਈ ਹੈ, ਜਿੰਨਾ ਸੋਫਾ, ਮੰਜਾ, ਪੀੜ੍ਹੀ, ਕੋਈ ਚੀਜ਼ ਨਹੀਂ, ਦਰੀਆਂ, ਸਾਰਾ ਕੁਝ, ਮਤਲਬ ਇੱਕ ਵੀ ਚੀਜ਼ ਨਹੀਂ ਬਚੀ ਹੈ, ਸਿਰਫ ਬੜੀ ਮੁਸ਼ਕਲ ਨਾਲ ਜਾਨ ਬਚੀ ਹੈ ਜੀ ਬਸ। ਹਾਂਜੀ, ਇਹ ਕੋਟ ਗੁਰਬਖਸ਼ ਪਿੰਡ ਹੈ ਜੀ ਰਮਦਾਸ ਦੇ ਵਿੱਚ, ਅਜਨਾਲਾ ਦੇ ਵਿੱਚ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, 10 ਕਿਲੋਮੀਟਰ ਇੱਧਰ ਜੀ ਔਰ 10-15 ਕਿਲੋਮੀਟਰ ਇੱਧਰ, ਤੁਸੀਂ ਜਿੱਧਰ ਮਰਜ਼ੀ ਦੇਖ ਲਓ ਵੀ ਕੁਝ ਨਹੀਂ ਬਚਿਆ, ਨਾ ਖੇਤ ਬਚਿਆ, ਨਾ ਫਸਲ ਬਚੀ, ਨਾ ਘਰ ਦਾ ਸਮਾਨ ਬਚਿਆ, ਨਾ ਘਰ ਬਚਿਆ, ਨਾ ਪਸ਼ੂ ਵੀ ਮਰ ਗਏ ਲੋਕਾਂ ਦੇ। ਤੋ ਇਹ ਬਹੁਤ ਸਾਰੇ ਲੋਕ ਸੀ ਜਿਨ੍ਹਾਂ ਦਾ ਮਤਲਬ ਘਰ ਹੀ ਗਿਰ ਗਿਆ, ਜਾਂ ਜਿਨ੍ਹਾਂ ਦਾ ਕੋਈ ਜਿਹੜਾ ਕਮਾਉਣ ਵਾਲਾ ਮੈਂਬਰ ਸੀਗਾ, ਉਹ ਜਾਂ ਬਿਮਾਰ ਹੈ, ਮੰਜੇ ਤੇ ਲੱਗਿਆ ਹੋਇਆ, ਜਾਂ ਨਹੀਂ ਹੈ। ਸੋ ਇਹੋ ਜਿਹੇ ਪਰਿਵਾਰਾਂ ਵਾਸਤੇ ਅੱਜ ਅਸੀਂ ਜਿਹੜੇ ਕੁਝ ਸਾਡੇ NRI ਦੋਸਤ ਹੈ ਜੀ, ਡਿਵਾਈਨ ਓਂਕਾਰ ਮਿਸ਼ਨ ਨੇ, ਇੰਡੀਅਨ ਮੈਡੀਕਲ ਐਸੋਸੀਏਸ਼ਨ ਔਰ ਇਸੇ ਤਰ੍ਹਾਂ ਅਮਰਜੀਤ ਵਰਗੇ ਜਿਹੜੇ ਤੁਹਾਡੇ ਸੈਕਰਾਮੈਂਟੋ ਤੋਂ ਜਿਹੜੇ NRI, ਉਹਨਾਂ ਨੇ 30 ਚੈੱਕ ਦਿੱਤੇ ਸੀਗੇ ਜੀ ਮੈਨੂੰ, ਤੇ ਦੋ ਥੋੜ੍ਹੇ ਜਿਹੇ ਇੱਥੋਂ ਆ ਕੇ ਲਏ ਆ, ਤੇ ਮੈਂ ਜਿਹੜੇ ਸੀਗੇ ਜੀ 12 ਪਠਾਨਕੋਟ 'ਚ, 10 ਗੁਰਦਾਸਪੁਰ 'ਚ, ਇਹੋ ਜਿਹੇ ਪਰਿਵਾਰਾਂ ਨੂੰ 10 ਨੂੰ ਇੱਥੇ ਜਿਹੜੇ ਜਿਨ੍ਹਾਂ ਦੇ ਕੋਈ ਜਿਵੇਂ ਇੱਕ ਬੱਚਾ ਹੈਗਾ ਜਿਹਦੇ ਗੁਰਦੇ ਖਰਾਬ ਆ, ਉਹਨਾਂ ਨੂੰ ਦਿੱਤਾ ਜੀ। ਉਹਨਾਂ ਦੇ ਜਿਹੜੇ ਹੈਗੇ ਆ, ਆਪਣੇ ਉਹਨਾਂ ਦੀ ਮਦਦ ਵੀ ਕਰ ਰਹੇ ਆ ਫਾਈਨੈਂਸ਼ੀਅਲੀ ਵੀ, ਔਰ ਬੱਚੇ ਦਾ ਸਾਰਾ ਇਲਾਜ ਵੀ ਕਰਾ ਰਹੇ ਆ। ਇੱਥੇ ਵੀ ਇੱਕ ਬੰਦਾ ਸੀਗਾ ਯੰਗ ਬੱਚਾ, ਉਹਦਾ ਗੁਰਦੇ ਫੇਲ ਆ, ਉਹਦਾ ਵੀ ਇਲਾਜ ਕਰਾਵਾਂਗੇ। ਸੋ ਕਿ ਕੋਈ ਵੀ ਤੁਹਾਨੂੰ ਜਿਹੜੀ ਮੈਡੀਕਲ ਪ੍ਰੋਬਲਮ ਹੈ, ਜਿਹਦਾ ਇਲਾਜ ਬਹੁਤ ਮਹਿੰਗਾ ਹੈ ਜਾਂ ਕੋਈ ਮੈਡੀਕਲ ਐਮਰਜੈਂਸੀ, 104 ਨੰਬਰ ਤੇ ਕਾਲ ਕਰੋ। ਬਾਕੀ ਅਸੀਂ ਇਹ ਜਿਹੜੀ ਸਾਰਾ ਇਹਨਾਂ ਦੀ ਖੇਤਾਂ ਦੀ ਵੀ ਸਫਾਈ ਕਰਾ ਕੇ, ਪਿੰਡਾਂ ਦੀ ਸਫਾਈ ਕਰਾ ਕੇ, ਮੇਰਾ ਮੇਨ ਕੰਮ ਹੈ ਬਿਮਾਰੀਆਂ ਦੀ ਰੋਕਥਾਮ। ਉਹਦੇ ਵਾਸਤੇ ਸਾਡੇ ਆਲਰੇਡੀ ਮੈਨੂੰ ਕਹਿ ਰਹੇ ਸੀ ਸਰਪੰਚ ਵੀ ਸਾਡੇ ਅੱਜ ਧੂਏ ਵਾਲੇ ਆਏ ਹੋਏ ਆ, ਫਿਊਮੀਗੇਸ਼ਨ ਕਰ ਰਹੇ ਆ, ਸਪਰੇਅ ਕਰ ਰਹੇ ਆ। ਅਸੀਂ ਕਿਹਾ ਜੀ ਮਿਲ ਕੇ ਕਰਾਂਗੇ। ਕਹਿੰਦੇ ਸਾਡੇ ਜਲਦੀ ਜਲਦੀ ਕਰਾ ਦਿਆ ਕਰੋ। ਮੈਂ ਕਿਹਾ ਜਲਦੀ ਕਰਾਵਾਂਗੇ। ਔਰ ਪੀਣ ਵਾਲੇ ਸਾਫ਼ ਪਾਣੀ ਦਾ ਬੰਦੋਬਸਤ ਕਰ ਰਹੇ ਹਾਂ, ਉਚੇਚੇ ਤੌਰ ਦੇ ਉੱਤੇ ਸਾਫ਼ ਸਫਾਈ ਦਾ ਬੰਦੋਬਸਤ ਕਰ ਰਹੇ ਹਾਂ, ਸਪਰੇਅ ਫਿਊਮੀਗੇਸ਼ਨ ਚੱਲ ਰਹੀ ਹੈ। ਇਸ ਤੋਂ ਸਿਵਾਏ ਸਾਡੇ ਹਰ ਪਿੰਡ ਦੇ ਵਿੱਚ ਕੈਂਪ, ਅੱਜ ਵੀ ਮੈਂ 10 ਨਵੀਆਂ ਐਂਬੂਲੈਂਸ ਲੈ ਕੇ, ਜਿਹੜੀਆਂ ਪਹਿਲੀਆਂ ਲੱਗੀਆਂ ਹੋਈਆਂ 15-20 ਉਹ ਪਹਿਲਾਂ ਲੱਗੀਆਂ ਹੋਈਆਂ, ਹਰ ਪਿੰਡ ਦੇ ਵਿੱਚ ਕੈਂਪ ਲਾਵਾਂਗੇ ਜਾਂ ਸਾਡਾ ਹਸਪਤਾਲ ਹੋਏਗਾ, ਹਰ ਪਿੰਡ 'ਚ ਦਵਾਈ ਮਿਲੇਗੀ ਰੋਜ਼ ਤੇ ਉਹਦੇ ਵਿੱਚ ਨਾਲ ਨਾਲ ਉਹਦੀ ਬਿਮਾਰੀਆਂ ਦੀ ਰੋਕਥਾਮ ਦਾ ਇਹ ਸਾਡਾ ਇੱਕ ਉਪਰਾਲਾ ਹੈਗਾ ਪੰਜਾਬ ਸਰਕਾਰ ਵੱਲੋਂ, ਮਾਨ ਸਰਕਾਰ ਵੱਲੋਂ।
ਸਰ, ਮੈਡੀਕਲ ਟੀਮਾਂ ਕਿੰਨੀਆਂ ਕੁ ਅਲਰਟ ਕੀਤੀਆਂ ਹੋਈਆਂ, ਕਿਉਂਕਿ ਪਾਣੀ ਦੇ ਨਾਲ?
ਮੈਡੀਕਲ ਟੀਮਾਂ ਪੂਰੇ ਔਨ ਹਾਈ ਅਲਰਟ ਹੈ ਜੀ, ਅਸੀਂ ਹਰ ਪਿੰਡ ਵਿੱਚ ਪਹੁੰਚ ਰਹੇ ਹਾਂ। ਇਹਦੇ ਵਿੱਚ ਸਾਡੇ ਬਹੁਤ ਸਾਰੇ NGOs ਵੀ ਪਾਰਟਿਸਿਪੇਟ ਕਰ ਰਹੇ ਆ, ਬਟ ਗਵਰਨਮੈਂਟ ਨੇ ਆਪਣਾ ਬੰਦੋਬਸਤ ਕੀਤਾ ਹੋਇਆ। ਅਸੀਂ ਨਵੇਂ ਡਾਕਟਰ ਵੀ ਭੇਜਿਆ, ਜਿਹਦੇ ਵਿੱਚੋਂ ਇੱਥੇ 21 ਦੇ ਕਰੀਬ ਜੁਆਇਨ ਕਰ ਗਏ ਆ, ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਜੁਆਇਨ ਕਰਨਗੇ।
ਸਰ, ਰਾਹਤ ਚੈੱਕ ਕਿਹੜੇ ਦਿੱਤੇ ਗਏ ਆ, ਕਿੰਨੇ ਮੈਂਬਰਾਂ ਨੂੰ ਦਿੱਤੇ ਗਏ ਤੇ ਕਿੰਨੇ ਕਿੰਨੇ?
ਇਹ 10 ਮੈਂਬਰਾਂ ਨੂੰ ਇੱਥੇ ਦਿੱਤੇ ਗਏ ਸਾਰੇ ਜ਼ਿਲ੍ਹਿਆਂ ਦੇ ਵਿੱਚ। ਮੇਰੇ ਕੋਲ ਜਿਹੜੇ 30 ਆਏ ਸੀ, ਦੋ ਹੋਰ ਹੋ ਗਏ ਸੀ, ਇੱਥੇ ਵੀ ਇੱਕ ਬੱਚੇ ਨੂੰ ਦੇ ਕੇ ਆਏ ਆ। ਸੋ ਟੋਟਲ 33 ਦਿੱਤੇ ਗਏ ਆ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ। ਹੋਰ ਜਿਵੇਂ ਜਿਵੇਂ ਆਈ ਜਾਣਗੇ, ਜਿਹੜੇ ਬਾਕੀਆਂ ਦੀ ਲਿਸਟ ਬਣਾ ਰਹੇ ਆ ਉਹਨਾਂ ਦੇ, ਇਹ ਜਿਹੜਾ ਸਰਕਾਰੀ ਜਿਹੜਾ ਉਹਨਾਂ ਨੂੰ ਮੁਆਵਜ਼ਾ ਮਿਲਣਾ, ਉਹਦੀ ਜਿਹੜੀ ਸਾਰੀ ਹੈਗੀ ਆ ਉਹ ਕਾਰਵਾਈ ਚੱਲਦੀ ਪਈ ਆ, ਉਹ ਅਲੱਗ ਹੈ ਇਸ ਤੋਂ। ਇਹ ਓਵਰ ਐਂਡ ਅਬਵ ਆ ਕਿ ਜਿਹੜਾ ਪਹਿਲਾ ਮਹੀਨਾ 2 ਮਹੀਨੇ ਕੱਢਣ ਵਾਸਤੇ।
ਸਰ, ਕੇਂਦਰ ਸਰਕਾਰ ਵੱਲੋਂ ਕਿਹੜਾ ਪੈਕੇਜ ਦਿੱਤਾ ਗਿਆ, ਤੁਹਾਨੂੰ ਲੱਗਦਾ ਨਹੀਂ ਮਤਰੇਈ ਮਾਂ ਵਰਗਾ ਮਹਿਸੂਸ ਕੀਤਾ?
ਮਤਰੇਈ ਮਾਂ ਤੋਂ ਵੀ ਭੈੜਾ ਜੀ, ਇੰਨੀ ਇੰਨੀ ਭੈੜੀ ਤਾਂ ਮਤਰੇਈ ਮਾਂ ਵੀ ਨਹੀਂ ਹੁੰਦੀ। ਮੈਂ ਕਹਿ ਰਿਹਾ ਵੀ ਤੁਸੀਂ ਦੇਖ ਲਓ, ਹਾਲ ਦੇਖੋ ਲੋਕਾਂ ਦਾ ਕੀ ਹੈ। ਇਹਦੇ ਵਾਸਤੇ ਕੇਂਦਰ ਸਰਕਾਰ ਤਾਂ 6800 ਰੁਪਏ ਦਿੰਦੀ ਹੈ ਪਰ ਏਕੜ, ਉਹਦੇ ਵਿੱਚ ਤਾਂ ਖੇਤ ਦੀ ਸਫਾਈ ਨਹੀਂ ਹੋਣੀ ਜੀ। ਅਗਲੇ ਨੇ ਬੀਜ ਵੀ ਚਾਹੀਦਾ, ਖਾਦ ਵੀ ਚਾਹੀਦੀ ਆ, ਜਿਹੜੇ ਦਾਣੇ ਨਵੇਂ ਆਣੇ ਨਹੀਂ, ਪੁਰਾਣੇ ਰਹੇ ਨਹੀਂ, ਤੇ ਅਗਲੇ ਨੇ ਆਪਣਾ ਖਾਣਾ ਵੀ ਹੈ, ਮਵੇਸ਼ੀਆਂ ਨੂੰ ਚਾਰਾ ਵੀ ਚਾਹੀਦਾ। ਸੋ ਉਹ ਤਾਂ ਬਹੁਤ ਇੱਕ ਬੇਇਨਸਾਫੀ ਵਾਲੀ ਗੱਲ ਹੈ ਜੀ। ਬਿਹਾਰ ਵਰਗੇ ਸਟੇਟ ਨੂੰ ਸਾਡੀ ਕੀ ਕੰਟਰੀਬਿਊਸ਼ਨ ਹੈ ਜੀ, ਉਹਨਾਂ ਦੀ ਕੀ ਕੰਟਰੀਬਿਊਸ਼ਨ ਹੈ? ਉਹਨਾਂ ਨੂੰ 11,500 ਕਰੋੜ ਹੜ੍ਹਾਂ ਦੀ ਰੋਕਥਾਮ ਵਾਸਤੇ, ਸਾਡੇ ਹੜ੍ਹ ਆ ਗਏ, ਬਰਬਾਦ ਹੋ ਗਏ, ਤਾਂ ਵੀ ਸਾਨੂੰ ਬਿਹਾਰ ਜਿੰਨਾ ਤਾਂ ਦੇ ਦਿੰਦੇ ਨਾ, ਬਿਹਾਰ ਜਿੰਨਾ ਤਾਂ ਦੇ ਦਿੰਦੇ, ਉਹ ਵੀ ਨਹੀਂ ਕੀਤਾ। ਤਾਂ ਇਹ ਤਾਂ ਮਤਰੇਈ ਮਾਂ ਤੋਂ ਵੀ ਅੱਗੇ ਲੰਘ ਗਏ।
ਸਰ, ਨੈਕਸਟ ਸਟੈਪ ਕੀ ਹੈ ਜੀ? ਕੋਈ?
ਨੈਕਸਟ ਸਟੈਪ ਹੈ ਜੀ, ਪਹਿਲਾਂ ਸੀਗਾ ਸਾਡਾ ਰੈਸਕਿਊ ਕਰਨਾ, ਫਿਰ ਰਿਲੀਫ ਮੈਜਰਸ ਹੋਣਾ ਸਾਡਾ ਹੈਗਾ, ਫਿਰ ਰੀਹੈਬਿਲਿਟੇਸ਼ਨ ਹੈ, ਜਿਹਦੇ ਚ ਬਿਮਾਰੀਆਂ ਦੀ ਰੋਕਥਾਮ ਹੈ, ਨਵੀਂ ਫਸਲ ਬੀਜਣ ਦੀ ਤਿਆਰੀ ਕਰਨੀ ਆ, ਬਿਜਵਾਣੀ ਆ, ਇਹਨਾਂ ਦੇ ਘਰਾਂ ਦਾ ਸਮਾਨ ਦੇਣਾ, ਰਾਸ਼ਨ ਪਾਣੀ ਦੇਣਾ ਇਹਨਾਂ ਨੂੰ। ਅਗਲੇ 6 ਮਹੀਨੇ ਤੱਕ ਇਹਨਾਂ ਨੂੰ ਲਗਾਤਾਰ ਸਪੋਰਟ ਕਰਨਾ, ਜਿੰਨੀ ਦੇਰ ਇਹਨਾਂ ਦੇ ਘਰ ਆਪਣੀ ਫਸਲ ਦੇ ਦਾਣੇ ਨਹੀਂ ਆ ਗਏ, ਉਨੀ ਦੇਰ ਇਹਨਾਂ ਨੂੰ ਸਪੋਰਟ।
ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਬਣੇ ਰਹੋ Chardikla Time TV ਦੇ ਨਾਲ। ਧੰਨਵਾਦ।